ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਹੋਰ ਸਾਰੇ, I hope ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਮੇਰੇ ਭਰਾ ਨੂੰ ਮਿਲੇ ਆ ਕਿੰਨੇ ਟਾਈਮ ਬਾਅਦ?
ਅੱਜ ਆਪਾਂ ਨੂੰ ਹੋ ਗਏ ਵੀਰੇ 1.5-2 ਮਹੀਨੇ ਕਿੱਥੇ ਆਪਾਂ
2 ਮਹੀਨੇ ਬਾਅਦ ਮਿਲੇ ਆ। ਵੀਰਾ ਥੋੜਾ ਜਿਹਾ ਬਿਜ਼ੀ ਚੱਲਦਾ, ਥੋੜਾ ਜਿਹਾ ਜ਼ਿਆਦਾ ਚੱਲਦਾ। ਤੇ ਅਸੀਂ ਤਾਂ ਵਿਹਲੇ ਹੀ ਹੁੰਦੇ ਆ, ਡਰਾਈਵਰ ਬੰਦੇ ਥੋੜੇ ਵਿਹਲੇ ਆ। ਹੈਗਾ ਤਾਂ ਇਹ ਵੀ ਡਰਾਈਵਰ, ਇਹਦੀ ਡਿਊਟੀ ਪਰ ਹੋਰ ਕੁਛ ਆ।
ਸਾਡੀ ਡਿਊਟੀ ਟੂ ਡਿਊਟੀ ਨਾ।
ਤੇ ਅੱਜ ਅਸੀਂ ਦੇਖਣ ਚੱਲੇ ਆ ਗੱਡੀਆਂ ਤੇ ਆਪਾਂ ਗੱਡੀ ਲੈਣੀ ਆ ਤੇ ਬਾਬਾ ਸੁੱਖ ਰੱਖੇ ਆਪਾਂ ਨੂੰ ਗੱਡੀ ਪਸੰਦ ਆ ਜੇ ਤੇ ਆਪਾਂ ਗੱਡੀ ਲੈਣ ਜਾ ਰਹੇ ਆਂਗੇ। ਤੇ ਲੈਣ ਨਹੀਂ ਜਾ ਰਹੇ, ਦੇਖਣ ਜਾ ਰਹੇ ਹਾਂ। ਜੇ ਸਾਨੂੰ ਪਸੰਦ ਆ ਗਈ ਫਿਰ ਅਸੀਂ ਸਾਈ ਵੀ ਦਵਾਂਗੇ। ਤੇ ਆਹ ਮੇਰੇ ਭਰਾ ਹੈਗਾ, ਅਸੀਂ ਵਾਹਵਾ ਟਾਈਮ ਬਾਅਦ ਮਿਲੇ ਅੱਜ ਯਾਰ।
1.5 ਮਹੀਨਾ ਹੋ ਗਿਆ।
1.5 ਮਹੀਨਾ ਹੋ ਗਿਆ।
1.5 ਮਹੀਨਾ ਐਂ ਲੱਗਦਾ ਜਿਵੇਂ ਸਾਲ ਸਾਲ ਸ਼ੁਰੂ ਹੋ ਗਿਆ।
ਸਹੀ ਗੱਲ ਆ, ਸਹੀ ਗੱਲ ਆ। ਹੁਣ ਅਸੀਂ ਫਿਰ ਜਾ ਰਹੇ ਹਾਂ।
ਪਹੁੰਚ ਗਏ ਆਪਾਂ ਸੱਜੇ।
ਸੱਜੇ ਪਹੁੰਚ ਗਏ ਆਪਾਂ ਤੇ ਕਹਿੰਦੇ ਮੁੰਡੇ ਸੱਜੇ ਪਹੁੰਚ ਗਏ ਆਗੇ। ਹਾਂਜੀ ਉਸਤਾਦ ਜੀ।
ਵਧੀਆ ਹੋਰ? ਸੱਜੇ ਆਪਾਂ ਅੱਜ ਗੱਡੀਆਂ ਦੇਖਣ ਆਏ ਆ ਵੀਰੇ। ਆਪਣੀ ਚੁਆਇਸ ਪਹਿਲੇ ਹੈਗੀ ਆ ਗੱਡੀ ਦੀ ਸੋਨਾਟਾ।
ਆਪਾਂ ਸੋਨਾਟਾ।
ਸੋਨਾਟਾ ਦੇਖਣੀ ਆ।
ਹਾਂ।
ਤੇ ਇੱਕ ਦੇਖਣੀ ਆਪਾਂ ਨਿਸਾਨ ਵਾਲਿਆਂ ਦੀ ਸਨੀ ਗੱਡੀ ਦੇਖਾਂਗੇ ਹਨਾ।
ਠੀਕ ਆ।
ਤੇ ਇੱਕ ਆਪਾਂ ਗੱਡੀ ਦੇਖਾਂਗੇ, ਇੱਕ ਤੂੰ ਕਿਹੜੀ ਕਹਿੰਦਾ ਸੀ ਹੋਰ?
ਮੈਂ ਤਾਂ ਉਹ ਕਹਿੰਦਾ ਸੀ ਕ੍ਰਾਈਸਲਰ।
ਹਾਂ, ਉਹ ਦੇਖ ਲਾਂਗੇ।
ਇੱਕ ਕ੍ਰਾਈਸਲਰ ਦੇਖਣੀ ਆ ਅਸੀਂ। ਤੇ ਤੁਸੀਂ ਵਿਊ ਚੈੱਕ ਕਰੋ, ਇਹ ਆ ਜੀ ਸ਼ਾਰਜੇ ਦਾ ਏਰੀਆ, ਸਾਰਾ ਸ਼ਾਰਜੇ ਦਾ ਏਰੀਆ ਜੀ। ਕਹਿੰਦੇ ਆਪਾਂ ਪਹੁੰਚ ਗਏ ਪੰਪ ਤੇ, ਪਾਉਣਾ ਸੀ ਤੇਲ ਗੱਡੀ 'ਚ, ਹਨਾ ਵੀਰੇ?
ਹਾਂਜੀ ਵੀਰੇ।
ਤੇ ਦੇਖੋ, ਚੈੱਕ ਕਰੋ।
ਜ਼ਰੂਰੀ ਹੈ ਨਾ, ਇਹ ਤੋਂ ਬਿਨਾਂ ਇਹ ਰਾਹ 'ਚ ਵੀ ਖੜਾ।
ਹਾਂ, ਇਹ ਤੋਂ ਬਿਨਾਂ ਚੱਲਦੀ ਨਹੀਂ। ਹਾਂ, ਟਿੱਬੇ ਚੈੱਕ ਕਰੋ ਤੁਸੀਂ, ਮਾਰੂਥਲਾਂ ਦਾ ਦੇਸ਼ ਕਹਿੰਦੇ ਜਿਹਨੂੰ ਬਾਈ ਜੀ। ਕਹਿੰਦੇ ਟਿੱਬਿਆਂ ਤੇ ਆ ਗਏ ਗੱਭਰੂ, ਟਿੱਬਿਆਂ ਦੇ ਪੁੱਤ ਤੇ ਟਿੱਬਿਆਂ 'ਚ ਹੀ ਫਿਰਦੇ ਆ ਅਜੇ ਤੱਕ। ਲੈ ਵੀ ਤੇਲ ਪਾਉਣਾ। ਏਰੀਆ ਥੋੜਾ ਜਿਹਾ ਹੈਗਾ ਤਾਂ ਜੰਗਲ ਜਿਹਾ ਹੀ ਆ, ਜੰਗਲ ਨਹੀਂ ਆ, ਬਰਾਨ ਹੀ ਪਿਆ ਸਾਰਾ। ਚਲੋ ਜੀ।
ਇੱਧਰੋਂ ਨਾ ਅਗਲਾ।
ਨਹੀਂ ਆਉਂਦੀ ਜੀ। ਲੈ ਵੀ ਜੱਟਾ। ਹਾਂਜੀ।
ਕਹਿੰਦੇ ਗੱਭਰੂ ਧੱਕਾ ਬੜਾ ਕਰਦਾ।
ਓਏ ਨਾ ਯਾਰ, ਐ ਨਾ ਕਰ ਬਾਈ ਬਣੇ।
ਕੋਈ ਨਾ।
ਯਾਰ, ਇਹ ਇੱਥੇ ਸਾਂਝੇ ਖਾਤੇ 'ਚ ਰੱਖ, ਸਾਂਝੇ ਖਾਤੇ 'ਚ ਰੱਖ ਲੈ। ਆ ਪਿਆ ਇੱਥੇ, ਆ ਪਿਆ। ਗੱਭਰੂ ਪੈਸੇ ਹੀ ਨਹੀਂ ਫੜਦਾ ਤੇਲ ਪਾਉਣ ਨੂੰ, ਪਤਾ ਨਹੀਂ ਗੱਲ ਆ।
ਪੈਸੇ ਅੱਲਾ ਚਲਾਈ ਜਾਂਦੇ ਆ ਬਸ।
ਕੋਈ ਗੱਲ ਨਹੀਂ, ਅੱਲਾ ਪਾਕ ਇਹ ਯਾਰ, ਸਨਰੂਫ ਚੈੱਕ ਕਰੋ ਆਪਣੀ ਗੱਡੀ ਦਾ।
ਇਦਾਂ ਦੀ ਘੈਂਟ ਆ ਨਾ ਸਨਰੂਫ ਇਦਾਂ।
ਹਾਂ।
ਲਓ ਭਾਈ, thank you brother.
ਕਿੰਨਾ ਪੈ ਗਿਆ ਤੇਲ?
ਫੁੱਲ ਹੋ ਗਈ ਟੈਂਕੀ। ਬਹੁਤ ਹੋ ਗਿਆ।
ਵਾਧੂ ਆ ਇੰਨਾ ਮੁੱਕਦਾ ਨਹੀਂ। ਅਸੀਂ ਪਵਾਇਆ ਇੰਡੀਆ ਦੇ ਕਿੰਨੇ?
ਇੰਡੀਆ ਦਾ ਆਪਾਂ ਇੱਧਰਲਾ 40 ਤੇ
1000 ਦਾ ਤੇਲ ਪਵਾਇਆ ਸੀ, ਅੱਧੀ ਟੈਂਕੀ ਹੋ ਗਈ 1000 ਨਾਲ।
ਤੇਲ ਤੂਲ ਦਾ ਤੇ ਪਾਣੀ।
ਤੇਲ ਤੂਲ ਦਾ ਪਾਣੀ ਵਾਲਾ ਕੰਮ ਹੀ ਆ। ਚੱਲੋ ਜੀ ਆਪਾਂ।
ਚੱਲੀਏ ਫਿਰ।
ਚਲੋ ਚਲੋ ਜੀ।
ਲਓ ਰੱਬ ਦਾ ਨਾਮ।
ਲਓ ਜੀ, ਖੜ ਜਾ, ਇਹਨੂੰ ਕਾਹਲੀ ਆ ਥੋੜੀ ਜੀ।
ਹੈਂ?
ਇਹਨੂੰ ਕਾਹਲੀ ਆ ਥੋੜੀ ਜੀ, ਮੈਂ ਕਿਹਾ।
ਚਲੋ ਮੈਂ ਕੱਢਣ ਦੇ ਫਿਰ।
ਕੱਢ ਲੈਣ ਦਾ।
ਆ ਸਨੀ ਮੂਹਰੇ ਆਈ ਗੱਡੀ, ਉਹ ਬੱਸ ਕਰ ਭਰਾਵਾ।
ਗੱਡੀ ਚੈੱਕ ਕਰੋ ਤੁਸੀਂ, ਸਨੀ, ਸਨੀ ਇਨ ਦਾ ਹਨੀ। ਆ GMC ਦਾ ਪੱਕਾ ਖੜਾ।
ਕਹਿੰਦੇ ਵਲੌਗ ਦੇ ਵਿੱਚ ਤਾਂ ਕਹਿੰਦੇ ਦਲਜੀਤ ਸੌਂਸਪੁਰ ਨੂੰ ਮੈਂ ਫੇਲ ਕਰਦਾ ਫਿਰਦਾ ਏ।
ਨਹੀਂ ਨਹੀਂ, ਤੇ ਟਿੱਬਾ ਚੈੱਕ ਕਰੋ ਤੁਸੀਂ, ਟਿੱਬਾ।
ਟਿੱਬੇ ਚੈੱਕ ਕਰੋ ਕਹਿੰਦੇ।
ਟਿੱਬੇ ਚੈੱਕ ਕਰੋ ਤੁਸੀਂ।
ਲਓ ਜੀ, ਸਨਸੈਟ ਹੋ ਗਿਆ ਕਹਿੰਦੇ ਮੇਰੇ ਵੀਰੋ। ਥੋੜਾ ਜਿਹਾ ਗਾਂਹ ਜਾ ਕੇ ਖਿੱਚਦੇ ਆ ਫੋਟੋਆਂ।
ਹਾਂਜੀ।
ਤੇ ਥੋੜਾ ਟਾਈਮ ਹੀ ਆਏ ਆ ਸਾਡੇ ਡਰਾਈਵਰ ਵੀਰ ਨਚਾਲਾਂ ਵਾਲੇ, ਤੇ ਬਹੁਤ ਸਲੂਟ ਆ ਡਰਾਈਵਰ ਵੀਰਾਂ ਨੂੰ।
ਬਹੁਤ ਵਧੀਆ ਮਾਹੌਲ ਬਣ ਗਿਆ ਇੱਧਰ, ਦੇਖ ਨਾ।
ਹਾਂ ਹਾਂ, ਪੂਰਾ ਸੋਹਣਾ
ਦਿਲ ਲੱਗਦਾ ਇੱਧਰ ਏਰੀਏ 'ਚ। ਨਹੀਂ, ਪਹਿਲਾਂ ਅੱਗੇ ਲੰਘਿਆ ਨਹੀਂ ਜਾਂਦਾ ਹੁੰਦਾ ਸੀ ਇੱਧਰ ਨੂੰ,
ਨਹੀਂ, ਹਾਂ, ਅੱਗੇ ਰੋਡ ਵੀ ਸਿੰਗਲ ਜਿਹੀ ਹੈ ਨਾ।
ਸਿੰਗਲ ਰੋਡ ਹੁੰਦੇ ਸੀ, ਡਬਲ ਰੋਡ, ਖੰਜੂਰਾਂ ਲਾ
ਆਹ ਟੋਲ ਪਲਾਜ਼ਾ ਟਰੱਕਾਂ ਲਈ ਹੈਗਾ। ਹਾਂ, ਤੇ ਬਸ ਲਓ ਜੀ, ਚੈੱਕ ਕਰੋ ਤੁਸੀਂ ਰੋਡ, ਐਨ ਮਲਾਈ ਵਰਗੇ ਰੋਡ ਆ। ਇਹ ਸਿੱਧਾ ਗੁਰਦੁਆਰੇ ਨੂੰ ਵੀ ਜਾਂਦਾ ਹੈਗਾ, ਰੈਸਲ ਖੈਮੇ ਗੁਰਦੁਆਰਾ।
ਉੱਥੇ ਹਨਾ?
ਹਾਂ, ਉੱਥੇ ਵੀ ਜਾਂਦਾ।
ਚੱਲ ਕੇ ਆਈਏ ਅੱਜ ਮੈਂ
ਅੱਜ ਤਾਂ ਫਿਰ ਹੈ ਨਹੀਂਗਾ ਟਾਈਮ।
ਆਪਣੇ ਕੋਲ ਟਾਈਮ ਅੱਜ ਉੱਧਰ ਨੂੰ ਜਾਣਾ ਆਪਾਂ।
ਹਾਂ, ਫਿਰ ਆਪਾਂ ਹੁਣ ਗੱਡੀਆਂ ਚੈੱਕ ਕਰਨੀਆਂ, ਹਨੇਰਾ ਹੋ ਜਾਣਾ।
ਨੈਕਸਟ ਟਾਈਮ।
ਜ਼ਰੂਰ, ਨੈਕਸਟ ਟਾਈਮ। ਚੈੱਕ ਕਰੋ ਮਾੜਾ ਜਿਹਾ।
ਦੇਖ ਲੈ ਕਿੰਨਾ ਸੋਹਣਾ ਲੱਗਦਾ।
ਬਹੁਤ ਸੋਹਣਾ ਇਹ ਯਾਰ ਇੱਥੇ ਨਾ।
ਕੁਝ ਪਲਾਂ ਨੂੰ ਇਹ ਛਿਪ ਜਾਣਾ।
ਹਾਂ, ਕੁਝ ਪਲਾਂ ਨੂੰ ਛਿਪ ਜਾਂਦਾ ਉਹ, ਸਹੀ ਗੱਲ ਆ ਯਾਰ। ਸੂਰਜ ਛਿਪਿਆ ਹੋਇਆ ਦੁਬਾਰੇ ਨਾ, ਤੜਕੇ ਨਿਕਲੂਗਾ, ਤੜਕੇ ਨਿਕਲੂਗਾ।
ਸਵੇਰੇ ਹੀ ਦਰਸ਼ਨ ਕਰਾਂਗੇ।
ਲਓ ਜੀ, ਕਹਿੰਦੇ ਏਰੀਆ ਚੈੱਕ ਕਰੋ ਮੇਰੇ ਵੀਰੋ। ਇਹ ਕਿਤੇ ਮਾੜਾ UAE ਮਾੜਾ ਕਾ ਦੱਸ ਮੇਰੇ? ਮਾੜਾ।
ਇਹਨੂੰ ਕਦੇ ਨਹੀਂ ਮਾੜਾ।
ਸਾਨੂੰ ਇਹਨੇ ਸਟੈਂਡ ਕਰਤਾ, ਬਾਕੀਆਂ ਲਈ ਸਾਨੂੰ ਪਤਾ ਨਹੀਂ। ਠੀਕ ਹੈ ਨਾ, ਸਾਡੇ ਇਹਨੇ ਘਰ ਭਰਤੇ।
ਸੂਰਜ ਮੈਨੂੰ ਲੱਗਦਾ ਥੱਲੇ ਨੂੰ ਜਾਈ ਜਾਂਦਾ।
ਹਾਂ, ਥੱਲੇ ਨੂੰ ਨਹੀਂ ਜਾਂਦਾ, ਰੋਡ ਉੱਤੇ ਆ ਗਿਆ।
ਨਹੀਂ, ਉਹ
ਪਾਣੀ ਹਜੇ ਵੀ ਖੜਾ ਗੋਰੇ ਵੀਰ, ਦੇਖ ਲਾ ਨਾ।
ਪਾਣੀ ਫਿਰ ਕੱਲ ਜਿਹੜੀ ਬਾਰਿਸ਼ ਹੋਈ
ਕੱਲ ਵਾਲੇ ਵੀ ਖੜਾ ਆ ਨਾ। ਤੇ ਚੈੱਕ ਕਰੋ ਫਿਰ। ਬਸ ਇੱਥੇ ਤੇਲ ਹੀ ਆ, ਹੋਰ ਕੁਝ ਵੀ ਨਹੀਂ ਹੈਗਾ।
ਹੈਂ?
ਤੇਲ ਹੀ ਆ ਇੱਥੇ।
ਸਹੀ ਗੱਲ ਹੈ।
ਨਜ਼ਾਰੇ ਪੂਰੇ ਆ, ਐਡਨੌਕ ਆ, ਇੰਟਰਨੈਸ਼ਨਲ ਕੰਪਨੀ।
ਇੱਧਰ ਨੂੰ ਹਨਾ।
ਹਾਂ, ਪੰਪ ਵਾਧੂ। ਲੈ ਵੀ ਕਹਿੰਦੇ ਗੱਭਰੂ ਪਹੁੰਚ ਗਏ, ਇੰਤਜ਼ਾਰ ਦੀ ਘੜੀ ਖਤਮ। ਐਂ ਵਾੜ ਲਾ ਬ੍ਰੋ। ਕਾਰ ਸੂਕ ਵੀ ਆ ਗਿਆ ਕਹਿੰਦੇ। ਮੌਸਮ ਇੱਧਰ ਮੀਂਹ ਵਾਲਾ ਹੀ ਹੋਇਆ ਪਿਆ ਗੋਰੇ ਵੀਰ।
ਮੌਸਮ ਪੂਰਾ ਵਧੀਆ ਦੱਸਿਆ ਹੋਇਆ।
ਮੀਂਹ ਵਾਲਾ ਹੈ।
ਹੋਰ ਨਾ ਆਪ ਨੂੰ ਘੇਰ ਲੈ ਮੀਂਹ ਰਾਹ ਚ ਅੱਜ।
ਕੋਈ ਨਹੀਂ।
ਹੈਗਾ ਅੱਜ ਦੱਸਿਆ ਹੋਇਆ ਜੀ। ਪਹਿਲਾਂ ਮੈਨੂੰ ਇਸ ਗੱਲਾਂ ਦੇ ਮੈਂ ਯਕੀਨ ਨਹੀਂ ਕਰਦਾ ਹੁੰਦਾ ਸੀ ਵੀ ਦੱਸੇ ਤੋਂ ਮੀਂਹ ਆ ਪੈਂਦਾ।
ਹਾਂ, ਮੈਂ ਵੀ ਨਹੀਂ ਕਰਦਾ।
ਯਾਰ ਬਾਕੀ ਹੁਣ ਉਹੀ ਟਾਈਮ ਆਉਂਦਾ। ਉਦੋਂ ਦੇਖ ਲਾ ਦੱਸਿਆ ਵੀ 4 ਵਜੇ ਪਊ, 4 ਵਜੇ ਲੱਗ ਗਿਆ ਪੈਣ, ਤੜਕੇ ਦੀ ਕਰ ਪਿਆ।
ਫਿਰ ਇਹ ਸਨਰੂਫ ਬੰਦ ਕਰ ਦਈਏ, ਖੜ ਜਾ।
ਹਾਂਜੀ, ਪਹੁੰਚ ਗਏ।
ਇਹ ਮੀਂਹ ਕਰਕੇ ਨਾ ਥੋੜਾ ਜਿਹਾ ਅੜਨ ਲੱਗ ਗਿਆ ਗੋਰੇ।
ਕਣੀਆਂ ਕੁਣੀਆਂ ਪੈ ਗਈਆਂ।
ਬੰਦ ਕਰਤੀ ਤੂੰ ਇੱਧਰ?
ਕਰਤੀ, ਹਾਂ।
ਚੱਲ ਫਿਰ ਲਾ, ਚੱਲੀ ਜਾਣ ਦੇ ਫਿਰ ਹੁਣ ਸਨਰੂਫ।
ਹੈਂ?
ਓਏ ਸੁੱਚ ਲਾ ਕੇ ਤੇ ਹੋਊਗਾ ਨਾ ਫਿਰ। ਚੱਲ ਫਿਰ ਚੱਲੀਏ। ਚੱਕ ਲੈ ਪਰਸ, ਚੱਕ ਲੈ ਆਪਣੇ ਦੋਨੇ, ਦੋਨੇ ਚੱਕ ਕੈਸ਼। ਲਓ ਜੀ, ਕਹਿੰਦੇ ਮੌਲਵੀ ਪੜ੍ਹ ਰਿਹਾ। ਚੈੱਕ ਕਰੋ ਆਪਣੇ ਲਈ ਆਹ ਗੱਡੀ। ਹਾਂਜੀ ਉਸਤਾਦ ਜੀ, ਉਹ ਲਾਈਟਾਂ ਬੰਦ ਕਰਨ ਵਾਲੀਆਂ। ਲੌਕ ਲਾਈਂ, ਲੌਕ। ਲੌਕ ਲੱਗ ਗਿਆ। ਹਾਂ, ਪਾਰਕਿੰਗ ਚੱਲਦੀਆਂ ਸੀਗੀਆਂ। ਲੈ ਵੀ ਕਾਰ ਸੂਕ ਆ ਗਿਆ, ਕਹਿੰਦੇ ਇੱਥੇ ਮੰਡੀ ਲੱਗਦੀ ਆ ਸਭ ਤੋਂ ਵੱਡੀ ਕਾਰਾਂ ਦੀ। ਤੇ ਚੈੱਕ ਕਰਿਓ ਐ ਫਿਰ। ਆਹ ਦੇਖ, ਨਿਸਾਨ ਵਾਲਿਆਂ ਦੀਆਂ ਖੜੀਆਂ ਇੱਧਰ ਸਾਰੀਆਂ।
ਹੈਂ ਉਸਤਾਦ, ਮਿਲ ਜੂ ਅੱਜ?
ਹਾਂ, ਕਾਰ ਆਪਾਂ ਲੈ ਕੇ ਜਾਣੀ ਆ, ਕਾਰ ਲੈਣ ਆਏ।
ਆਹ ਦੇ ਖੜੀ ਆ ਸਨਾਟਾ।
ਆਹ ਨਾਲ ਨਾਲ ਦੇ ਦੇਵਾਂ।
ਜੀ, ਗੱਡੀ ਆਈ ਪਸੰਦ ਕੋਈ?
ਗੱਡੀਆਂ ਵਾਲੇ ਆਪਾਂ ਦੇਖੀ ਜਾਂਦੇ ਆ, ਮੈਂ ਕਿਹਾ ਗੱਡੀ ਜਿਹੜੀ ਆਪਾਂ ਨੂੰ ਚਾਹੀਦੀ ਆ, ਪਰ ਉਹ ਨਹੀਂ ਮਿਲ ਰਹੀ। ਗੱਡੀਆਂ ਉਦੋਂ ਵਧੀਆ ਵੀ ਮਿਲ ਰਹੀਆਂ ਨੇ, ਪਰ ਜਿਹੜੀ ਆਪਾਂ ਨੂੰ ਚਾਹੀਦੀ ਆ, ਉਹ ਨਹੀਂ ਮਿਲ ਰਹੀ।
ਮਿਲ ਜਾਵੇ ਨਾ, ਉਹ ਬਹੁਤ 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 ਵਧੀਆ ਹੋ ਜਾਣਾ ਆਪਾਂ ਨੂੰ ਜੇ ਗੱਡੀ ਉਹ ਮਿਲ ਗਈ।
ਗੱਡ ਖਾਨਾ ਬਥੇਰਾ ਖੜਾ ਇੱਧਰ, ਮਾਰ ਕੈਮਰਾ ਇੱਧਰ।
ਗੱਡੀਆਂ ਬਹੁਤ ਆ ਜੀ। ਮੈਂ ਕ੍ਰਾਈਸਲਰ ਕਹਿੰਦਾ ਸੀਗਾ, ਅੰਦਰ ਰੇਟ ਹੀ ਬਾਹਲਾ ਦੇਈ ਜਾਂਦੇ ਆ।
ਉਹ ਉਨੇ ਵਾਲੀ ਹੈ ਨਹੀਂ ਨਾ ਗੱਡੀ।
ਹਾਂ, ਕੋਈ ਗੱਲ ਨਹੀਂ ਫਿਰ।
ਤੁਰ ਫਿਰ ਕੇ ਮੇਲਾ ਦੇਖਦੇ ਆ।
ਦੇਖਦੇ ਆ ਕੀ ਬਣਦਾ। ਆਹ ਕੌਣ ਸੀ ਓਏ, ਕੋਲ ਦੀ ਲੰਘ ਗਿਆ ਹੈਂ ਗੋਰੇ?
ਬਣਾਈ ਤੁਰਿਆ ਜਾਂਦਾ ਇਹਨੂੰ।
ਠੀਕ ਹੈ ਨਾ। ਹੋਰ ਹਾਲ ਚਾਲ ਆ ਜੀ? ਗੱਡੀ ਤਾਂ ਸਾਨੂੰ ਕੋਈ ਮਿਲੀ ਨਹੀਂ ਹੈਗੀ ਤੇ ਗੱਡੀ ਪਸੰਦ ਨਹੀਂ ਆਈ ਕੋਈ। ਪਸੰਦ ਵੀ ਨਹੀਂ ਤਾਂ ਨਹੀਂ ਆਈ, ਥੋੜਾ ਜਿਹਾ ਰੇਟ ਜ਼ਿਆਦਾ ਇੱਥੇ ਅਸੀਂ ਜਿੱਥੇ ਆਏ ਆਂਗੇ, ਰੇਟ ਜ਼ਿਆਦਾ ਨੇ। ਤੇ ਆਹ ਤਾਂ ਗੋਰੇ ਵੀਰੇ ਦੀ ਗੱਡੀ ਆ ਤੇ ਗੱਡੀ ਲੈਣੀ ਸੀਗੀ ਮੈਂ, ਤੇ ਗੋਰਾ ਵੀਰਾ ਕਹਿੰਦਾ ਕੋਈ ਗੱਲ ਨਹੀਂ, ਫਿਰ ਹੋਰ ਕਿਸੇ ਦਿਨ ਹੁਣ ਆਵਾਂਗੇ ਤੇ ਫਿਰ ਦੇਖਾਂਗੇ ਨਾ। ਤੇ ਹੁਣ ਆਪਾਂ ਜਾ ਰਹੇ ਸੀਗੇ ਤੇ ਗੋਰਾ ਵੀਰਾ ਆਉਂਦਾ, ਆਪਾਂ ਜਾਂਦੇ ਆ ਮਾੜਾ ਜਿਹਾ KFC ਤੇ ਖਾਣਾ ਪੀਣਾ ਲੈਣਾ ਵਾ ਸੀਗਾ।
ਦੱਸੋ ਜੀ।
ਪਰ ਹੁਣ ਗੱਡੀ ਦਾ ਤਾਂ ਬਣਿਆ ਨਹੀਂ, ਕਿੱਥੇ ਚੱਲੀਏ ਹੁਣ ਹੋਰ ਆਪਾਂ?
ਗੱਡੀ ਦਾ ਤਾਂ ਆਪਾਂ ਉੱਥੇ ਚੱਲ ਵੀ ਦੇਖਦੇ ਹਾਂ, ਫਿਰ ਅਜਮਾਨ ਦੇਖਦੇ ਹਾਂ, ਇਹ ਕਿਹੜਾ ਇੱਕੋ ਹੀ ਆ ਕੰਮ ਇਹਨਾਂ ਕੋਲੇ।
ਨਹੀਂ, ਅਜਮਾਨ ਤਾਂ ਤੈਨੂੰ ਖਾਈਏ ਵੀ ਆਪਾਂ ਨੂੰ ਭੁੱਖ ਲੱਗੀ।
ਚਲੋ ਫਿਰ ਆਪਾਂ ਖਾਣੇ ਪੀਣੇ ਆ, ਠੀਕ ਆ। ਬਾਕੀ ਆਪਾਂ ਗੱਡੀਆਂ ਦੇਖਦੇ ਹਾਂ ਫਿਰ।
ਹਾਂ।
ਨੈਕਸਟ ਫਰਾਈਡੇ ਫਿਰ ਦੇਖ ਲਾਂਗੇ। ਹੁਣ ਆਪਣੇ ਕਿਉਂਕਿ ਇਹ ਕਿਹੜਾ ਫਿਰ ਹੁਣ ਜਲਦੀ ਐ ਕਾਹਲੀ ਵਾਲਾ ਤਾਂ ਕੰਮ ਹੈ ਨਹੀਂਗਾ, ਗੱਡੀ ਦਾ ਕੰਮ ਆ। ਹੁਣ ਆਪਾਂ ਜਿਵੇਂ ਹੁਣ ਇਹ ਪੈਸੇ ਇੱਥੇ ਮੰਗੀ ਜਾਂਦੇ, ਉਹਨਾਂ ਦਾ ਰੇਟ ਹੈ ਨਹੀਂ ਵੀਰੇ ਇਹਨਾਂ ਦਾ।
ਕਾਹਲੀ ਵਾਲਾ ਨਹੀਂ ਕੰਮ। ਰੇਟ ਹੈ ਨਹੀਂ ਨਾ ਇਹਨਾਂ ਦਾ, ਗੱਲ ਤਾਂ ਕੀ?
ਚੱਲ ਕੋਈ ਆਵੇਗਾ। ਉਹ ਜਿਹੜੇ ਹੁਣ ਤੂੰ ਆਪਾਂ ਹਾਰਨ ਹੂਰਨ ਲੈ ਕੇ ਆਂਦੇ ਇੰਡੀਆ ਤੋਂ, ਲਾਤੇ ਟਰੱਕ ਤੇ?
ਉਹ ਮੈਂ ਲਾਤੇ ਆ।
ਉਹ ਆਪਾਂ ਜੋ ਬੰਬ ਅੱਗ ਹੀ ਕੱਢਦੇ ਹੋਣਗੇ ਨਾ। ਅਰਬੀਆਂ ਦੇ ਜਵਾਕ ਭੜਕਾ ਭੜਕਾ ਉੜਦੇ ਹੋਣਗੇ ਅਮਰੀਕ ਦੀਆਂ।
ਭੜਕਾ ਮਾਰਿਆ।
ਕਹਿੰਦੇ ਹੋਣਗੇ, ਆਹ ਕਿੱਧਰੋਂ ਵੱਜਦੇ ਆ ਹਾਰਨ, ਹੈਂ?
ਬਾਕੀ ਹੁਣ ਤੁਹਾਨੂੰ ਦੱਸ ਦਿੰਦੇ ਆ, ਅਸੀਂ ਪਹੁੰਚੇ ਜਰਫ ਚ।
ਜਰਫ।
ਇਹ ਜਰਫ ਦਾ ਏਰੀਆ ਹੈਗਾ।
ਆਹ ਦੇਖ ਲਓ ਜੀ, ਆਹ ਜਰਫ ਦਾ ਏਰੀਆ।
ਜਰਫ ਦਾ ਏਰੀਆ ਹੈਗਾ, ਤੁਹਾਨੂੰ ਦਿਖਾਉਂਦੇ ਆ, ਇੱਥੇ ਥੋੜੀ ਜਿਹੀ ਹੋ ਜਾਂਦੀ। ਹਾਂਜੀ।
ਲੈ ਵੀ ਗੱਭਰੂ, ਆਪਾਂ ਪਹੁੰਚ ਗਏ ਵੀਰੇ, ਹੁਣ ਜਰਫ ਐਂਟਰੀ ਕਰਤੀ ਆ, ਠੀਕ ਆ ਨਾ?
ਐਂਟਰੀ ਕਰਤੀ ਕਹਿੰਦੇ।
ਤੇ ਹੁਣ ਆਪਾਂ ਇੱਥੋਂ ਖਾਣ ਪੀਣ ਦਾ ਸਮਾਨ ਲੈ ਲੈਣਾ ਭਰਾ ਮੇਰਿਆ।
ਖਾਣ ਪੀਣ ਦਾ ਤਾਂ ਲੈ ਲੈਂਦੇ ਆ, ਮੇਰੀ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਐਂ ਦੱਸਣਾ ਸੀਗਾ ਵੀ ਹੁਣ ਕਾਰ ਦਾ ਤਾਂ ਆਪਣਾ ਕੈਂਸਲ ਹੋ ਗਿਆ ਅੱਜ ਤਾਂ, ਹਨਾ?
ਉਹ ਫਿਰ ਅੱਜ ਆਪਾਂ ਨੂੰ ਯਾਰ ਗੱਲ ਨਹੀਂ ਬਣੀ ਹੈਗੀ, ਕਿਉਂਕਿ ਰੇਟ ਬਾਹਲਾ ਨਾ ਉਹਨਾਂ ਦਾ, ਪਰ ਜਿਹੜੇ ਆਪਣਾ ਰੇਟ ਨਾਲ ਹਿਸਾਬ ਨਾਲ ਦੇਖੀਆਂ ਗੱਡੀਆਂ, ਉਹ ਰੇਟ ਨਾਲ ਹੈ ਨਹੀਂ ਸੀ ਗੱਡੀ, ਹਾਂ, ਕੋਈ ਨਾ, ਨੈਕਸਟ।
ਬਣੀ ਨਹੀਂ ਗੱਲ। ਨਾ ਮਿਲਿਆ ਉਹ।
ਨਾਲੇ ਆਪਾਂ ਜਿਹੜੀ ਗੱਡੀ ਲੈਣ ਆਏ ਸੀ, ਉਹ ਗੱਡੀ ਵੀ ਹੈ ਨਹੀਂ ਚਲੇ, ਉਹ ਕਹਿੰਦੇ ਸੀ ਅਗਲੇ ਹਫ਼ਤੇ ਤੱਕ ਆ ਜੂਗੀ ਉਹ।
ਅਸੀਂ ਲੈਣ ਆਏ ਸੀ ਕ੍ਰਾਈਸਲਰ। ਹਾਂ। ਕ੍ਰਾਈਸਲਰ ਸਾਡੇ ਆਈ ਨਹੀਂ ਹੈਗੀ ਅੱਖਾਂ 'ਚ। ਜਿਹੜੀ ਆਈ ਸੀ ਉਹ ਬਾਹਲੀ ਖਤਮ ਸੀ ਗੋਰੇ।
ਉਹ ਸਹੀ ਨਹੀਂ ਸੀ ਗੱਡੀ। ਹਾਂ। ਕੋਈ ਨਾ, ਨੈਕਸਟ ਫਰਾਈਡੇ ਆਪਾਂ ਫੇਰ ਮਾਰ ਲਾਂਗੇ ਗੇੜਾ, ਕੱਢ ਲਾਂਗੇ।
ਨਹੀਂ, ਆਪਣਾ ਏਰੀਆ।
ਹਾਂ, ਆਪਣਾ।
ਹੋਰ ਗੋਰੇ ਵੀਰੇ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਯਾਰ, ਮੈਨੂੰ ਆਹ ਗੱਡੀਆਂ ਵਾਲਾ, ਜਿਵੇਂ ਤੂੰ ਅੱਜ ਮੈਨੂੰ ਇੱਥੇ ਪਹਿਲੀ ਵਾਰ ਇੱਥੇ ਲੈ ਕੇ ਆਇਆ ਵੀ ਗੱਡੀਆਂ ਇੱਥੇ ਹਨਾ ਹੈਗੀਆਂ, ਪਰ ਗੱਡੀਆਂ ਹੈਗੀਆਂ, ਸਾਰੀਆਂ ਵਧੀਆ ਵੀ ਨੇ ਗੱਡੀਆਂ।
ਅੱਛਾ।
ਪਰ ਜਿਹੜਾ ਆਪਾਂ ਤੱਕਣ ਆਏ ਸੀ ਨਾ ਗੱਡੀ ਵੀ ਆਹ ਲੈ ਕੇ ਜਾਣੀ ਆ, ਉਹ ਨਹੀਂ ਮਿਲੀ। ਬਸ ਆਪਣੇ ਦਿਲ ਦੀ ਤੇ ਜਿਹੜੀ ਗੱਲ ਆਪਣੀ ਉਹ ਨਹੀਂ ਮਿਲੀ। ਚੱਲ ਕੋਈ ਨਾ।
ਨਹੀਂ, ਕੋਈ ਗੱਲ ਨਹੀਂ, ਨੈਕਸਟ ਫਰਾਈਡੇ ਫਿਰ। ਕੋਈ ਚੱਕਰ ਨਹੀਂ, ਸਾਰਾ ਪਿੰਡ ਮਿੱਤਰਾਂ ਦਾ ਹੀ ਆ ਇੱਥੇ ਵੀ।
ਮਿਲਦੇ ਆ ਫਿਰ, ਕੋਈ ਚੱਕਰ ਨਹੀਂ।
ਤੇ ਹੋਰ ਚੋਬਰੋ, ਕੀ ਹਾਲ ਚਾਲ ਆ ਸਾਰਿਆਂ ਦਾ?
ਕੋਈ ਚੱਕਰ ਨਹੀਂ।
ਠੀਕ ਆ?
ਯਾਰ
ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ ਵੀਰੇ।
ਅਸੀਂ ਤਾਂ ਨਵੇਂ ਯੂਟਿਊਬਰ ਆ।
ਹਾਂ, ਨਵਾਂ ਨਵਾਂ YouTube ਖੋਲਿਆ।
ਛੋਟੀ ਜਿਹੀ ਟਰਾਈ ਕਰਦੇ ਆ ਤਾਂ ਵੀ ਜੇ ਬਣ ਗਈ ਗੱਲ ਤਾਂ ਠੀਕ ਆ।
ਫੇਰ ਦਲੀ ਵਾਂਗੂ ਭੜਕਾ ਭੜਕਾ ਪਾਇਆ ਕਰਾਂਗੇ ਵੀਡੀਓ।
ਹਾਂ, ਸਹੀ ਗੱਲ ਆ।
ਨਹੀਂ?
ਦਲੀ ਵੀਰਾ ਵੀ ਉਹਦੀ ਚੱਕ ਦਿੰਦਾ ਕੰਮ।
ਹਾਂ, ਉਹਨੂੰ ਆਪਾਂ ਕਹਿੰਦੇ ਯਾਰ ਦਲੀ ਨੂੰ, ਉਹਦੇ ਸਬਸਕ੍ਰਾਈਬ ਬਹੁਤ ਨੇ, ਉਹਨੂੰ ਕਹਿੰਦੇ ਵੀ ਸਾਡਾ ਚੈਨਲ ਹਾਂ, ਉਹ ਕਰਵਾ ਕੇ ਦੇ।
ਆਪਣਾ ਮੋਨੋਟਾਈਜ਼ ਕਰਾ ਕੇ ਦੇ। ਠੀਕ ਹੈ ਨਾ?
ਉਹ ਐਂਡ ਕਰਵਾ ਦੇਣਾ।
ਤੇ ਹੋਰ ਮੁੰਡਿਓ, ਠੀਕ ਆ?
ਚੜ੍ਹਦੀ ਕਲਾ ਚ। ਹੁਣ ਵੀਰੇ ਖਾਣੇ ਪੀਣੇ।
ਗੋਰਾ ਵੀਰਾ ਕਹਿੰਦਾ KFC ਖਾਣੀ ਹੈ।
KFC ਖਾਣੀ ਹੈ ਵੀਰੇ, ਕਿਉਂਕਿ ਅੱਜ ਨਾ ਥਕਾਵਟ ਜੀ ਹੋ ਗਈ ਥੋੜੀ ਜਿਹੀ।
ਅੱਛਾ, KFC ਨਾਲ ਥਕਾਵਟ ਲੈਣੀ ਹੈ।
KFC ਖਾਈ ਅੱਜ ਆਪਾਂ ਲੈ ਕੇ, ਪੰਪ ਤੋਂ ਮਿਲ ਜਾਣੀ ਆਪਾਂ ਨੂੰ।
ਪੰਪ ਤੋਂ ਮਿਲ ਜਾਣ। ਹਾਂ ਵਾ, ਪੰਪ ਵੀ ਆ ਗਿਆ ਮੇਰੇ ਵੀਰੋ। KFC ਲੈ ਲੈਣੀ ਆ ਆਪਾਂ ਇੱਥੋਂ। ਉਹ KFC ਦੀਂਦੀ ਹੋਣੀ ਆ ਤੁਹਾਨੂੰ, ਦੇਖਿਆ?
KFC।
ਹੈਂ। ਇਹ ਬਾਬੇ ਜੀ ਨੇ ਬੜੇ ਹੈ ਨਾ ਤੰਗ ਕੀਤੇ ਆ ਨਾ ਗੋਰੇ, ਬਾਹਲੇ ਪੈਸੇ ਲਵਾਉਂਦਾ ਨਾ।
ਬਾਬਾ ਜੀ ਨੇ, ਇਹ ਅਸਲੀ ਬੰਦਾ ਇਹ ਆ। ਜਿਹਨੇ KFC ਦਾ ਇਹਨੇ ਮੁੱਢ ਇਹਨੇ ਧਰਿਆ ਸੀਗਾ।
ਹਾਂ ਜੀ। ਹਾਂ।
ਹਨਾ?
ਹਾਂ, ਉਹ ਡਰਾਈਵ ਥਰੂ ਮਿਲਣਾ, ਅੰਦਰ ਜਾ ਕੇ ਵੀ ਲਿਆਵਾਂਗੇ।
ਅੰਦਰ, ਅੰਦਰ ਜੀ, ਅੰਦਰ।
ਅੰਦਰ ਜਾ ਕੇ ਲੈ ਕੇ ਆਵਾਂਗੇ।
ਉੱਥੇ ਪਾਰਕਿੰਗ ਲਾ ਗੱਡੀ ਨੂੰ ਪੰਪ ਦੇ ਕੋਲ।
ਅੱਜ ਕਹਿੰਦੇ ਮੁੰਡਾ ਕਹਿੰਦਾ KFC ਖਾਣੀ ਆ।
ਚਲੋ ਜੀ, ਚਲੋ।
ਹੈਂ?
ਹਾਂਜੀ,
ਪਾਰਕਿੰਗ ਲੱਭ ਸੋਹਣਿਆ।
ਉਹਦੇ ਨਾਲ ਹੀ ਲਾ ਸਾਹਮਣੇ।
ਹੂੰ।
ਨਾਲ ਹੀ ਲਾ ਦੇ ਪੰਪ ਦੇ ਇੱਧਰ ਹੀ, ਇੱਧਰ ਰਾਈਟ ਰੱਖ।
ਉਹ ਸੀਗੀ ਹਨਾ ਪਾਰਕਿੰਗ ਹੈਗੀ।
ਹੈਗੀਆਂ ਪਾਰਕਿੰਗ ਉਹਦੇ ਇੱਧਰ ਰੱਖ ਲੈ।
ਉਹ ਉੱਥੇ ਲਾ ਦਿੰਦੇ।
ਖੁੱਲੀਆਂ ਪਾਰਕਿੰਗ ਆਪਣੀਆਂ ਹੈ ਪਾਰਕਿੰਗ। ਉਹ ਨਿਕਲ ਗਈ ਗੱਡੀ ਨੂੰ ਨਿਕਲਣ ਦੇ।
ਗੱਡੀ ਲੈ ਵੀ ਨਿਕਲ। ਉਹ ਸੀ KFC।
ਉਹ ਬਾਹਰ ਹੀ।
ਖਾਵਾਂਗੇ।
ਚਲੋ ਜੀ, ਚਲੋ ਜੀ।
ਲਾਤੀ ਪਾਰਕਿੰਗ, ਕਹਿੰਦੇ ਕਸਟਮਰ ਓਨਲੀ 30 ਮਿੰਟ, 30 ਮਿੰਟਾਂ ਲਈ ਆ ਸਿਰਫ ਕਹਿੰਦਾ ਲੈ।
ਪਾਰਕਿੰਗ ਵਾਧੂ ਆ 30 ਮਿੰਟ ਤਾਂ, ਹੁਣ ਤਾਂ ਮਿੰਟ ਹੀ ਰੈਡੀ ਕਰ ਦੇਣਾ ਕੰਮ।
ਹਾਂ। ਚੱਲ ਵੀ, ਉਹ ਤਾਂ ਸਹੀ ਲੱਗ ਗਈ ਨਾ।
ਬੱਚੀ 30 ਮਿੰਟਾਂ ਬਾਅਦ ਬੱਚੇ ਖਾ ਖੂ ਵੀ ਜਾਣੇ ਉਹ ਤੋਂ।
ਹੈਂ?
ਹੁਣ ਤਾਂ ਆਪਾਂ
ਨਹੀਂ, ਆਪਾਂ ਫਿਰ ਲੈ ਕੇ ਨਿਕਲ ਜਾਂਗੇ।
ਬਸ ਠੀਕ ਆ, ਚੱਲ ਆ ਜਾ ਫਿਰ।
KFC ਖਾਣੀ ਆ ਅੱਜ ਗਰੇ।
KFC ਆ ਵੇਖ ਰਹੇ, ਕਹਿੰਦੇ ਪਹੁੰਚ ਗਏ ਗੱਭਰੂ।
ਠੀਕ ਹੈ, ਕਰਾ ਲਾ ਆਰਡਰ ਉਡਰ ਕਰਾ ਲਾ ਚੰਗਾ, ਮੈਨੂੰ ਹਿਸਾਬ ਜਿਹਾ ਹੈ ਨਹੀਂਗਾ। ਰੋਟੀ ਤਾਂ ਬੰਨ ਦਾਂਗੇ, ਠੀਕ ਹੈ ਨਾ?
ਆ ਜਿਹੜਾ ਕੰਮ ਸੀ ਅੱਜ ਆਪਣਾ, ਚੱਲ ਐ ਵੀ ਕਈ ਦਿਨਾਂ ਬਾਅਦ ਯਾਰ, ਕਈ ਦਿਨ ਹੋ ਗਏ ਨੇ।
ਵਾਹਵਾ ਟਾਈਮ ਹੋ ਗਿਆ ਜੀ ਖਾਧੀ ਨੂੰ ਹਨਾ।
ਅੱਗੇ ਆਪਾਂ ਹਫ਼ਤੇ ਬਾਅਦ ਖਾ ਲਈਦਾ।
ਹਾਂ।
ਉਹ ਟਾਈਮ ਤਾਂ ਲੱਗਦਾ ਨਹੀਂ ਯਾਰ ਹਨਾ।
ਸਹੀ ਗੱਲ ਆ।
ਅੱਜ ਟਾਈਮ ਮਿਲਿਆ, ਅੱਜ ਕਰ ਦੇਣਾ, ਚੱਲ ਰੂਹ ਨਹੀਂ।
ਆਪਣੇ ਹੀ ਆ?
ਹਾਂ ਜੀ, ਆਪਣੀ ਵਧੀਆ ਸਰ।
ਚਲੋ ਚੱਕ ਲਾ ਬਸ, ਚਲੋ। ਚਲੋ ਜੀ ਗੋਰਾ ਜੀ।
ਜਿਹੜਾ ਹੁਣ ਕੰਮ ਸੀ ਮੇਨ ਉਹ ਹੋ ਚੁੱਕਿਆ, ਹੁਣ ਅਸੀਂ KFC ਦੇ ਨਾਲ
ਹੈਂ? ਕਿ ਆਈ ਇਹਨੂੰ ਚੱਕ ਦੇਣਾ ਅੱਜ ਕੰਮ ਅਸੀਂ। ਆਹ ਆਪਣੀ ਕਾਰ ਦੀ ਚਾਬੀ ਦੇਖਿਓ ਫਿਰ।
ਉਸਤਾਦ ਜੀ ਬੈਠੋ ਫਿਰ, ਹੈਂ?
ਹਾਂ ਜੀ, ਹਾਂ।
ਹੈਂ? ਬੈਠੋ।
ਕਰੀਏ ਕਾਰਵਾਈ।
ਸਹੀ ਗੱਲ ਆ। ਖੋਲਤੀ। ਲੈ ਵੀ ਕਹਿੰਦੇ ਗੱਡੀ ਆਪਣੀ ਹੈਗੀ ਆ ਪੁਸ਼ ਟੂ ਸਟਾਰਟ। ਸਟਾਰਟ ਕਰ ਦਈਏ?
ਹਾਂ ਹਾਂ, ਸਟਾਰਟ।
ਦੇਖੀ ਲੈ ਯਾਰ।
ਚਲੋ ਜੀ।
ਗੱਡੀ ਹੋਈ ਸਟਾਰਟ। ਤੇ ਉਸਤਾਦ ਜੀ?
ਉਸਤਾਦ ਹੁਣ ਪੂਰੇ ਖੁਸ਼ ਨੇ। KFC ਆ ਗਈ ਆ।
ਬਾਬੇ ਖੁਸ਼ ਆ?
ਪੂਰੇ ਜੀ, ਮੈਂ ਕਹਿਣਾ ਇਹਨੂੰ ਬਾਗੋ ਬਾਗ ਆ।
ਠੀਕ ਆ, ਸਨਰੂਫ ਚੈੱਕ ਕਰਿਓ ਆਪਣੀ ਗੱਡੀ ਦਾ।
ਆਪਣਾ ਸੈੱਟ ਆ ਕੰਮ। ਅੱਜ ਮੀਂਹ ਕਰਕੇ ਨਾ ਥੋੜਾ ਜਿਹਾ ਇਹ ਅੜਦਾ ਹੈ ਕੰਮ, ਕਣੀਆਂ ਕੁਣੀਆਂ ਪੈ ਗਈਆਂ ਨਾ, ਮਿੱਟੀ ਮੁੱਟੀ ਵਿੱਚ ਪੈ ਗਈ ਨਾ, ਹਵਾ ਚੱਲ ਗਈ ਕੱਲ੍ਹ ਜ਼ਿਆਦਾ।
ਅੜਦਾ ਹੈ ਨਾ। ਸਹੀ ਹੈ ਜੀ। ਕਹਿੰਦੇ ਮੁੰਡੇ ਜਾਮ ਲੱਗ ਗਿਆ। ਇਹ ਥੋੜਾ ਜਿਹਾ ਲੱਗਦਾ ਹੁੰਦਾ, ਪਰ ਗੱਡੀਆਂ ਚੱਲਦੀਆਂ ਰਹਿੰਦੀਆਂ ਨੇਗੀਆਂ, ਪਰ ਲੱਗ ਜਾਂਦਾ ਹੁੰਦਾ ਗਾ, ਹਨਾ?
ਆਹ ਟਾਈਮ ਪਤਾ ਕੀ ਆ, ਹੁਣ ਛੁੱਟੀ ਛੱਟੀ ਮਿਲਦੀ ਹੈ ਨਾ ਸਾਰਿਆਂ ਨੂੰ।
ਛੁੱਟੀ ਵੀ ਮਿਲਦੀ ਗੁਰੂ, ਫਿਰ ਪਤਾ ਅੱਜ ਜੁੰਮਾ ਨਾ, ਜੁੰਮੇ ਕਰਕੇ ਅੱਜ ਅਰਬੀ ਉਰਬੀ ਸਾਰੇ ਬਾਹਰ ਨਿਕਲੇ ਹੋਏ ਆਗੇ, ਤਾਂ ਕਰਕੇ।
ਤਾਂ ਕਰਕੇ ਹੋ ਜਾਂਦਾ। ਚਲ ਕੋਈ ਨਾ, ਹਾਲੇ ਟਾਈਮ ਆਪਣੇ ਕੋਲ ਬਹੁਤ ਪਿਆ।
ਵਾਧੂ ਟਾਈਮ ਪਿਆ ਗਾ ਆਪਣੇ ਕੋਲੇ, ਕੋਈ ਗੱਲ ਨਹੀਂ ਹੈਗਾ। ਤੇ ਦੇਖ ਸਕਦੇ ਹੋ ਤੁਸੀਂ ਰੌਣਕ ਰਾਤ ਦੀ।
ਦੀਵਾਲੀ ਬਣਾਈ ਪਈ ਆ ਤਾਂ।
ਪੂਰੀ ਪੂਰੀ ਸਾਰਾ ਗੱਲਬਾਤ ਹੋ ਜਾਂਦੀ ਹੈ ਇੱਥੇ ਤਾਂ ਆ ਕੇ। ਦਿਲ ਲੱਗ ਜਾਂਦਾ ਦੁਬਈ ਜਾ ਨਾ ਪੂਰਾ ਉੱਦਾਂ ਬੰਦੇ ਦਾ।
ਜਿਹੜਾ ਦੁਬਈ 'ਚ ਇੱਕ ਵਾਰੀ ਰਹਿ ਗਿਆ ਨਾ, ਉਹ ਐਂ ਮਤਲਬ ਮੁੜ ਕੇ ਬੰਦਾ ਨਹੀਂ ਇੱਥੋਂ ਆਇਆ।
ਸਲਮਾਨ ਖਾਨ ਇਹਦੇ ਨਾਲ ਦੀ ਲੈ ਗਿਆ ਨਾ?
ਹਾਂ।
ਇਹਦੇ ਨਾਲ ਨਿਸ਼ਾਨ ਹਾਂ, ਇੱਥੋਂ ਲੈ ਗਿਆ ਵਾ।
ਇੱਥੋਂ ਲੈ ਗਿਆ।
ਲੈ ਵੀ ਚੈੱਕ ਕਰੀਏ। ਅਸੀਂ ਆ ਗਏ ਸ਼ਾਰਜੇ।
ਸ਼ਾਰਜੇ ਪਹੁੰਚ ਗਏ।
ਸ਼ਾਰਜੇ ਪਹੁੰਚ ਗਏ, ਹਨਾ ਵੀਰੇ?
ਹਾਂ ਵੀਰੇ।
ਹੋਰ ਵੀਰੇ, ਗੁੱਡ ਫੀਲਿੰਗ ਪੂਰੀ?
ਪੂਰਾ ਵਧੀਆ, ਮੈਂ ਕਹਿੰਦਾ ਰੰਗ ਬੰਨੇ ਪਏ ਸੋਹਣੇ।
ਠੀਕ ਆ।
ਪੂਰਾ ਵਧੀਆ ਸਾਰਾ ਕੰਮ।
ਚੇਲਾ ਬੱਲੀਏ। ਮਿੱਤਰਾਂ ਦੇ ਨਾਲ।
ਮੇਰਾ ਯਾਰ ਕਹਿੰਦੇ
ਸ਼ਾਰਜਾ ਦਿਖਾ ਦੇ, ਸ਼ਾਰਜਾ।
ਸ਼ਾਰਜੇ ਪਹੁੰਚ ਗਏ ਨਾ ਆਪਾਂ ਹੁਣ।
ਸ਼ਾਰਜੇ ਆ ਗਏ ਵੀਰੇ।
ਆ ਇੱਥੇ ਜਾਣਾ, ਹਾਲੇ ਤਾਂ ਆਪਾਂ ਬਹੁਤ ਗਾਂਹ ਜਾਣਾ, ਅਬੂ ਧਾਬੀ ਵਾਲੀ ਰੋਡ ਤੇ ਜਾਣਾ, ਇੱਥੇ ਪਹੁੰਚਣਾ। ਆਹ ਦੇਖੋ ਜੀ ਅਬੂ ਧਾਬੀ ਵਾਲਾ।
ਹੋਰ ਮੁੰਡਿਓ?
ਐ ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਮੈਂ ਤੈਨੂੰ ਐਂ ਪੁੱਛਦਾ ਸੀ।
ਹਾਂ ਵੀਰੇ।
ਚੱਲ ਜਿਹੜੇ ਬੰਦੇ ਆਪਣੇ ਨਾਲ ਚਲਾਕੀਆਂ ਕਰਕੇ ਦੂਰ ਹੋ ਗਏ, ਹਨਾ, ਤੇ ਆਪਣੇ ਨਾਲ ਬਹੁਤ ਚੂ ਚਲਾਕੀਆਂ ਵੀ ਕੀਤੀਆਂ ਬੰਦਿਆਂ, ਹਨਾ?
ਬਹੁਤ, ਬਹੁਤ।
ਤੇ ਮੈਂ ਤੈਨੂੰ ਐਂ ਕਰਦਾ ਵੀ ਉਹ ਅੱਜ ਬੰਦੇ ਕਿੱਥੇ ਨੇਗੇ?
ਬਸ ਆਪਾਂ ਯਾਰ ਜਿਹੜੇ ਬੰਦੇ ਇਦਾਂ ਕੋਈ ਚਲਾਕੀਆਂ ਕਰਦੇ ਆ, ਜਿਵੇਂ ਵੀ ਕਰਦੇ ਆ, ਹਨਾ, ਹਾਂ, ਉਹਨਾਂ ਦਾ ਐ ਸਮਝ ਲੈ ਵੀ ਉਹਨਾਂ ਦਾ ਆਪਾਂ ਪਰਚਾ ਉੱਥੇ ਕੱਟਤਾ।
ਕੱਟ ਦਿੰਦੇ ਆ।
ਉਸ ਤੋਂ ਬਾਅਦ ਆਪਾਂ ਨੂੰ ਨਹੀਂ ਪਤਾ ਵੀ ਕੋਈ ਕਰਦਾ ਕਿੱਥੇ ਆ, ਵੀ ਜ਼ਿੰਦਗੀ ਦੇ ਵਿੱਚ ਬੰਦੇ ਉਹ ਖੁਸ਼ ਨੇ, ਕਿਵੇਂ ਵੀ ਆ। ਬਸ ਆਪਾਂ ਉਹਨਾਂ ਨੂੰ ਕੱਟਤੇ, ਕੋਈ ਵੀ ਆ।
ਪਰ ਆਪਾਂ ਫੇਰ ਵੀ ਉਹਨਾਂ ਨੂੰ ਕਹਿੰਦੇ ਵੀ ਰੱਬ ਖੁਸ਼ ਰੱਖੇ, ਸਾਡੇ ਨਾਲ ਜਿਹੜਾ ਕੁਝ ਕਰ ਗਏ, ਕਰ ਗਏ।
ਵਧੀਆ ਰੱਖੇ, ਚੜ੍ਹਦੀ ਕਲਾ ਚ ਰੱਖੇ। ਗਾਂਹ ਤੋਂ ਬੰਦੇ ਆਪਦੇ ਆਪ ਨੂੰ ਸੰਤੁਸ਼ਟ ਰਹਿਣ, ਵਧੀਆ ਰਹਿਣ, ਚੜ੍ਹਦੀ ਕਲਾ ਚ ਰਹਿਣ ਯਾਰ, ਹਨਾ। ਆਪਾਂ ਨਹੀਂ ਉਹ ਟੈਨਸ਼ਨ ਲੈਂਦੇ ਹੈਗੇ, ਕੋਈ ਚੱਕਰ ਨਹੀਂ, ਜਿਹੜਾ ਕੋਈ ਕਰੂਗਾ ਭਰੂਗਾ।
ਭਰੂਗਾ, ਬਸ ਸਹੀ ਗੱਲ ਆ।
ਉਹ ਤਾਂ ਰੱਬ ਦੇ ਰੰਗ ਨੇ।
ਆਪਾਂ ਐਂ ਕਹਿੰਦੇ ਵੀ ਬਸ ਸਾਡੀ ਯਾਰੀ ਜਿੰਦਾਬਾਦ ਰਹੇ।
ਬਸ ਬਸ, ਜਿੰਦਾਬਾਦ ਸੋਹਣਿਆ ਜੀ।
ਸਹੀ ਗੱਲ ਹੈ ਨਾ? ਸਾਡੇ 'ਚ ਰੱਬ ਕਦੇ ਵੀ ਇਹੋ ਜਿਹੀ ਕੋਈ ਗੱਲ ਨਾ ਕਰਾਵੇ, ਨਾ ਅਸੀਂ ਕਰੀਏ।
ਨਾਲੇ ਜੋ ਵੀ ਆਪਾਂ ਯਾਰ ਕਰਦੇ ਆ ਜਿਹੜੇ ਆਮ ਐਵੇਂ ਆ ਵੀ ਜਿੱਧਰ ਨੂੰ ਜਾਣਾ ਇਕੱਠਿਆਂ ਨਹੀਂ ਜਾਣਾ,
ਸਲਾਹ ਨਾਲ ਹੀ ਆ। ਸਲਾਹ ਨਾਲ ਹੀ ਹੈਗਾ ਪਿਆਰ, ਬਸ ਏਦਾਂ ਹੀ ਰਹੇ, ਨਜ਼ਰ ਨਾ ਲਾਵੇ ਬਸ ਰੱਬ, ਹੋਰ ਕੁਝ ਨਾ ਕਰੇ, ਹਨਾ?
ਬਸ ਇਹੀ ਨਜ਼ਰ ਨਾ ਲਾਵੇ। ਸਹੀ ਗੱਲ ਆ ਸੋਹਣਿਆ।
ਠੀਕ ਹੈ ਨਾ? ਬਾਕੀ ਦੁਨੀਆ ਦਾ ਤੈਨੂੰ ਪਤਾ ਸਰਦੀ ਸਰਦੀ ਰਹਿਣਾ।
ਉਹਨਾਂ ਨੇ ਆਪਦਾ ਕੰਮ ਕਰਨਾ ਕਰਨਾ ਹੀ ਆ।
ਹਾਂ।
ਠੀਕ ਹੈ ਕਿ ਨਹੀਂ? ਜਿਵੇਂ ਕਹਿੰਦੇ ਚੋਰ ਨੇ ਚੋਰੀ ਉਹਨੇ ਕਰਨੀ ਟੂਰਨਾਮੈਂਟ ਤੇ ਵਗ ਜਾ, ਉਹਨੇ ਮੈਚ ਥੋੜ੍ਹਾ ਦੇਖਣੇ।
ਕਰਨੀ ਕਰਨੀ ਹਾਂ।
ਉਹਦਾ ਕੰਮ ਹੁੰਦਾ ਵੀ ਮੈਂ ਆਹ ਕੰਮ ਕਰਨਾ, ਉਹ ਉਹੀ ਕੰਮ ਕਰਨਾ ਹੁੰਦਾ, ਠੀਕ ਹੈ ਕਿ ਨਹੀਂ? ਬਸ ਉਹ ਆਪੋ ਆਪਦੀਆਂ ਅਗਲੇ ਦੀਆਂ ਨੀਤਾਂ ਹਨਾ। ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਸਾਡੇ ਨਾਲ ਕਰਦਾ ਇਦਾਂ, ਉਹ ਵੀ ਚੜ੍ਹਦੀ ਕਲਾ ਚ ਰਹੇ, ਆਪਾਂ ਤਾਂ ਇਹੀ ਸੰਦੇਸ਼ ਆ ਉਹਨਾਂ ਨੂੰ।
ਤੇ ਮੈਨੂੰ ਐਂ ਦੱਸ ਹੁਣ, ਜਦੋਂ ਤੂੰ ਕਬੱਡੀ ਖੇਡਦਾ ਸੀਗਾ, ਤੇ ਮੈਨੂੰ ਫਿਰ ਕਬੱਡੀ ਦੀ ਇਤਿਹਾਸ ਦੱਸ ਵੀ ਕਾਹਤੋਂ ਛੱਡਣੀ ਪੈ ਗਈ?
ਹਾਂ। ਤੈਨੂੰ ਪਤਾ ਹੀ ਆ ਕਬੱਡੀ ਦਾ ਹਨਾ ਵੀ ਇੱਕ ਬਹੁਤ ਵੱਡਾ ਇੱਕ ਲੈਵਲ ਆ ਨਾ ਕਬੱਡੀ ਦਾ। ਜਦੋਂ ਬੰਦਾ ਇੱਕ ਜਿਵੇਂ ਕਹਿੰਦੇ ਵੀ ਘਰ ਖਾਣਾ ਪੈਂਦਾ ਕਬੱਡੀ ਦਾ, ਹਨਾ, ਫਿਰ ਘਰ ਦੇ ਵਿੱਚ ਬੰਦਾ ਯਾਰ ਜਦੋਂ ਇਹ ਚੀਜ਼ਾਂ ਹੋ ਜਾਣ, ਕਿਉਂਕਿ ਜਦੋਂ ਗਰੀਬੀ ਹੁੰਦੀ ਆ ਨਾ ਕਬੱਡੀ ਦੇ ਵਿੱਚ, ਫਿਰ ਤੈਨੂੰ ਪਤਾ ਹੀ ਆ ਯਾਰ ਕਬੱਡੀ ਦਾ ਲੈਵਲ ਤਾਂ ਬਹੁਤ ਉੱਚਾ। ਅੱਜ ਦੇ ਦਿਨ ਦੇ ਵਿੱਚ ਜੋ ਕਬੱਡੀ ਦਾ ਲੈਵਲ ਆ, ਮੈਂ ਕਹਿੰਦਾ ਅੱਜ ਕਹਿੰਦਾ ਦੁਨੀਆ ਯਾਰ ਐਂ ਦੇਖਦੀ ਵੀ ਹਾਂ ਹੈਗਾ ਕੁਛ ਕਬੱਡੀ ਦੇ ਵਿੱਚ, ਬਹੁਤ ਕੁਛ ਕਬੱਡੀ ਨੇ ਦਿੱਤਾ ਵੀ ਆਪਾਂ ਨੂੰ, ਯਾਰ ਦੋਸਤ ਭਰਾ ਬਹੁਤ ਬਣਾਏ ਆ।
ਸਾਡਾ ਇੱਕ ਪਿਆਰਾ ਭਰਾ ਇੱਕ ਸਾਡਾ ਸੁਲਤਾਨ ਵੀਰਾ।
ਹਾਂ ਵੀਰਾ ਆਪਣਾ ਉਹਨਾਂ ਕਰਕੇ ਯਾਰ ਮੈਂ ਚਲਾ ਕਬੱਡੀ ਤੋਂ ਦੂਰ ਹੋਇਆ ਹਨਾ।
ਦੱਲੀ ਵੀਰਾ। ਹਾਂ।
ਉਹਨਾਂ ਕਰਕੇ ਆਪਣੇ ਸੁਲਤਾਨ ਭਰਾ ਉਹਨਾਂ ਕਰਕੇ ਅੱਜ ਇੰਨਾ ਕੁ ਪਿਆਰ ਆ ਆਪਣਾ, ਮੈਂ ਕਹਿੰਦਾ ਯਾਰ ਸਾਰੀ ਦੁਨੀਆ ਆਪਾਂ ਨੂੰ ਜਾਣਦੀ ਆ।
ਹਾਂ।
ਆਪਾਂ ਸਭ ਤੋਂ ਐ ਸਮਝ ਲੈ ਵੀ ਕਰਾਜੇ ਬੰਦੇ ਆ ਯਾਰ, ਠੀਕ ਹੈ ਕਿ ਨਹੀਂ? ਪੈਸਿਆਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਤਾਂ ਆਉਂਦਾ ਜਾਂਦੀ ਖੇਡ ਆ, ਠੀਕ ਹੈ? ਇਹ ਚੀਜ਼ਾਂ ਨਾਲ ਨਹੀਂ ਕੋਈ।
ਬਾਕੀ ਅਸੀਂ ਸਾਡਾ ਵੀਰ ਅੱਜ ਵੀ ਸਟਾਰ ਆ। ਆਹ ਦੇਖ ਲਾ, ਮਾੜਾ ਦਿਨ ਨਹੀਂ ਕਿਤੇ ਹੈਗਾ ਸਾਡੇ ਤੇ।
ਬਾਬੇ ਦੀ ਕਿਰਪਾ ਨਾਲ ਨਜ਼ਾਰੇ
ਠੀਕ ਹੈ ਨਾ? ਬਸ ਰੱਬ ਜੋ ਦਿੱਤਾ ਅਸੀਂ ਖੁਸ਼ ਆ, ਜਿੰਨੇ ਜਿੰਨੇ ਕੁ ਖੁਸ਼ ਆ।
ਖੁਸ਼, ਹਾਂ, ਰੱਬ ਤੋਂ ਮੰਗਣਾ ਵੀ ਹਾਂ, ਜਿਹੜਾ ਵੀ ਦੇ ਕੇ ਆਪਾਂ ਤੋਂ ਮੰਗੇ ਨਾ ਬਸ, ਹਨਾ?
ਠੀਕ ਹੈ ਨਾ? ਹਾਂ ਬਸ। ਗੱਡੀ ਖੜਾ ਤੀ।
ਆਪਾਂ ਭਰਾ ਨਾਲ ਚੱਲੇ ਆ ਕੋਰਟ ਤੇ।
ਹਾਂ।
ਤੇ ਹੁਣ ਆਪਾਂ ਕੰਟੇਨਰ ਚੱਕ ਕੇ ਲੈ ਕੇ ਆਉਣਾ ਤੇ ਉਸ ਤੋਂ ਬਾਅਦ ਭਰਾ ਨੇ ਜਾਣਾ।
ਠੀਕ ਹੈ, ਚੱਲ ਆ ਜਾ, ਆਪਾਂ ਚੱਲੀਏ। ਅੱਜ ਰੇਤ ਗਿੱਲਾ ਹੋਇਆ ਪਿਆ ਕੰਮ ਬਹੁਤ ਹੀ ਜ਼ਿਆਦਾ। ਮੈਂ ਚੱਕ ਲੂੰ ਉਸਤਾਦ ਜੀ, ਰੈਸਟ ਕਰ ਰਹੇ।
ਮੈਂ ਕਹਿੰਦੇ ਪੈ ਰਹੇ ਨੇ ਕਿ ਰੈਸਟ ਕਰ ਰਹੇ ਆ, KFC ਨਾਲ ਰੱਜੇ ਹੋਏ ਆ ਪੂਰੇ ਫੁੱਲ।
ਹਾਂ।
ਨਜ਼ਾਰੇ ਲੈ ਰਹੇ ਨੇ। ਆ ਗਿਆ ਕੰਟੇਨਰ ਆਪਣਾ ਕਿ ਨਹੀਂ?
ਨਹੀਂ, ਹਜੇ ਆਇਆ ਨਹੀਂ।
ਚੱਲ ਮੈਨੂੰ ਵੀਡੀਓ
ਦੇਣ ਆ ਗਿਆ ਉਹ ਆਪਾਂ ਨੂੰ, ਠੀਕ ਆ।
ਆ ਗਿਆ?
ਆ ਗਿਆ ਬਸ, ਕੰਟੇਨਰ ਦੇ ਕੇ ਉਹਨੇ ਆਪਾਂ ਨੂੰ ਚੱਲ ਜਾਣਾ। ਦੇਖਦੇ ਹਾਂ ਹੁਣ ਆਪਣਾ ਉਹ ਗੱਡੀ ਨੰਬਰ ਵੀ ਆ ਗਿਆ ਉੱਪਰ।
ਆਪਣਾ ਕਿੰਨਾ ਸੀਗਾ ਨੰਬਰ?
57203 ਆਪਣੀ ਗੱਡੀ ਦਾ ਨਾਮ। ਹਾਂ, ਚੱਕ ਲਿਆ ਆਪਣਾ ਕੰਟੇਨਰ ਉਹਨੇ। ਅੱਜ ਹੀ ਕਹਿੰਦੇ ਭੁੱਖ ਲੱਗ ਗਈ, ਰੋਟੀ ਖਾ ਲਈ ਹੈ।
ਉਹ ਯਾਰ ਭੁੱਖ ਲੱਗੀ ਹੋਈ।
ਹੈਂ?
ਆਹ ਜਰਾ ਕਰਿਆ।
ਸਰੇ ਹੀ ਆ ਪੂਰਾ ਐਂਡ।
ਪੂਰਾ ਜਰਾ
ਬਸ ਠੀਕ ਆ, ਹੁਣ ਚੱਲ। ਹੈਂ?
ਬਾਅਦ ਚ।
ਕਿਵੇਂ?
ਤੂੰ ਕਦੋਂ ਖਾਣੀ ਰੋਟੀ?
ਮੈਂ ਬਾਅਦ ਚ ਖਾਊਂਗਾ। ਹੁਣ ਆਪਾਂ ਚੱਲੇ ਆਂਗੇ, ਮੈਂ ਜਾਣਾ ਹੋਮਲ ਕੁਈਨ ਭਾਜੀ ਨੇ ਜਾਣਾ ਘਰੇ ਤੇ ਆਪਾਂ ਗੱਡੀ ਕੋਲੇ ਡ੍ਰੌਪ ਕਰਕੇ ਤੇ ਆਪਾਂ ਫਿਰ ਨਿਕਲਾਂਗੇ ਆਪਣੇ ਸਫ਼ਰ ਤੇ। ਹਾਂ ਉਸਤਾਦ ਜੀ? ਹਾਂ।
ਤੇ ਹੁਣ ਮੈਂ ਚਲਾਉਣਾ ਫਿਰ 2 ਘੰਟੇ ਗੱਡੀ, ਠੀਕ ਆ ਨਾ?
ਹੋਰ, ਹੋਰ, ਹੁਣ ਬੂਟ ਪਾ ਕੇ। ਉਸਤਾਦ ਕਹਿੰਦਾ ਮੈਂ ਜਾਣਾ ਘਰੇ, ਮੈਨੂੰ, ਨਹੀਂ, ਨਹੀਂ, ਉਸਤਾਦ ਕਹਿੰਦਾ ਮੈਨੂੰ ਆਉਂਦੀ ਐ ਨੀਂਦ, ਮੈਂ ਜਾਣਾ ਘਰੇ। ਮੈਂ ਕਿਹਾ ਠੀਕ ਆ ਭਰਾ, ਇਹ ਡਰਾਈਵਰ ਰਾਤ ਨੂੰ ਹੋਣਾ ਫਿਰ। ਮੈਂ ਤਾਂ ਸਾਰੀ ਰਾਤ ਖੱਜਲ ਹੋਣਾ ਹੀ ਆ, ਤੂੰ ਕਾਹਤੋਂ ਹੋਣਾ? ਹੈਂ?
ਠੀਕ ਆ। ਹੁਣ ਆਪਾਂ ਉਸਤਾਦ ਜੀ ਚੱਲੇ ਆ ਤੇ ਹੁਣ ਆਪਾਂ ਚੱਲੀਏ।
ਠੀਕ ਆ।
ਟਾਈਮ ਨਾਲ ਪਹੁੰਚੋ। ਚੱਲ ਠੀਕ ਆ ਵੀਰੇ, ਓਕੇ ਬਾਏ।
ਓਕੇ।
ਓਕੇ ਭਰਾ।
ਮਿਲਦੇ ਆ ਫਿਰ।
ਓਕੇ।
ਠੀਕ ਆ ਨਾ?
ਕੋਈ ਨਾ, ਨੈਕਸਟ ਫਰਾਈਡੇ ਮਿਲਦੇ ਆ ਫਿਰ, ਆਪਾਂ ਨਾਲ ਲੈ ਕੇ ਆਉਣਾ ਗੱਡੀ ਗੁੱਡੀ ਚੱਕ ਕੇ।
ਬਸ ਠੀਕ ਆ ਜੀ, ਓਕੇ, ਓਕੇ।
ਓਕੇ ਭਰਾ।
ਹਾਂਜੀ, ਚਲੋ ਜੀ, ਆਪਾਂ ਪਹੁੰਚ ਗਏ ਹੁਣ ਆਪਦੀ ਲੋਕੇਸ਼ਨ ਤੇ, ਲੱਗੇ ਆ ਸੌਣ ਤੇ ਗੋਰਾ ਬਾਈ ਵਗ ਗਿਆ ਘਰੇ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੌਗ 'ਚ। Okay, bye bye.